ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ, YouTube ਵਾਲਿਆਂ ਕਿਸੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਆਪਣਾ ਵੀਰੇ ਫੇਸਬੁੱਕ ਦਾ ਪੇਜ ਵੀ ਹੈ AULAKH VLOG, ਉਹ ਵੀ ਫੋਲੋ ਕਰਿਆ ਕਰੋ। ਆਪਾਂ ਲੈ ਕੇ ਆਏ ਤੇ ਦੋ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਵੀਰੇ ਸੋਲਾਂ ਸੱਤ ਦਾ ਟਰਾਲਾ, ਏਰੀਆ ਅੰਮ੍ਰਿਤਸਰ, ਬਿਆਸ ਰੇਗੇ ਕੋਲੇ ਪਿੰਡ ਰਹਿ ਜਾਂਦਾ ਵੀਰ ਦਾ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ, ਵੀਹ ਬਾਈ ਦੇ ਬੈਰਿੰਗ ਤੇ ਟੂਕੇ ਦਾ ਰੰਗ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਬੱਤੀ ਤੇਤੀ ਕੁਇੰਟਲ ਦਾ ਤੇ ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟ ਦਾ ਬਣਿਆ ਸਾਰਾ ਟਰਾਲਾ, ਲੇਜ਼ਰ ਕੱਟ ਦਾ ਬਣਿਆ, ਰੱਸੇ ਕੱਸਣ ਵਾਲਾ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਪੂਰਾ ਸੋਹਣਾ ਟਰਾਲਾ। ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ ਵੀ, ਦਸ ਪਚਵੰਜਾ ਚ ਮੱਛੀ ਹੁੱਕ, ਵੀਹ ਬਾਈ ਦੇ ਬੈਰਿੰਗ, ਜਹਾਜੀ ਪਰਸ, ਟਾਟਾ ਸੇਲ ਦਾ ਮਾਲ ਤੇ ਪੂਰਾ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਵਧੀਆ ਟਰਾਲਾ ਤੇ ਸਾਰੀ ਜਾਣਕਾਰੀ ਤੇ ਪਚਵੰਜਾ ਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ, ਚਾਰ ਇੰਚੀ ਵੀਲ ਕਵਰ ਲੱਗੇ, ਬੇਲਚੇ ਲੱਗੇ, ਪੂਰਾ ਸੋਹਣਾ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤੇ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ ਤਿੰਨ ਲੱਖ ਵੀਹ ਹਜ਼ਾਰ। ਏਰੀਆ ਧਰਮਕੋਟ, ਏਰੀਆ ਧਰਮਕੋਟ ਮੌਕੇ ਤੇ ਸੱਤ ਸੌ ਪੰਜਾਹ ਦਾ ਸੋਨਾਲੀਕਾ, ਦੋ ਹਜ਼ਾਰ ਬਾਈ ਮਾਡਲ, ਇੰਜਨ ਗੇਅਰ ਦਾ ਓਕੇ ਆ। ਟਾਇਰ ਹੈਗੇ ਇਹਦੇ ਸੱਤਰ ਸੱਠ ਪੈਂਹਠ ਪੈਸੇ, ਇੰਜਨ ਗੇਅਰ ਤਾਂ ਪੂਰਾ ਓਕੇ ਆ, ਡਬਲ ਡਿਸਟਰੀਬਿਊਟਰ ਆ ਤੇ ਪਾਵਰ ਸਟੀਅਰਿੰਗ ਆ। ਸੱਤ ਸੌ ਪੰਜਾਹ ਸੋਨਾਲੀਕਾ ਦੋ ਹਜ਼ਾਰ ਬਾਈ ਮਾਡਲ, ਇੰਜਨ ਗੇਅਰ ਦਾ ਓਕੇ ਆ, ਫੁੱਲ ਟਰੈਕਟਰ ਵਧੀਆ, ਪੂਰਾ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਤੇ ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਏਰੀਆ ਧਰਮਕੋਟ ਤੇ ਰੇਟ ਹੈਗਾ ਇਹਦਾ ਸਾਢੇ ਛੇ ਲੱਖ ਰੁਪਈਆ। ਦੋ ਹਜ਼ਾਰ ਬਾਈ ਮਾਡਲ, ਡਬਲ ਡਿਸਟਰੀਬਿਊਟਰ, ਡਬਲ ਫੱਟੀ ਡੰਡਾ ਨਾਲ ਤੇ ਛਤਰੀ ਦਾ ਪਤਾ ਨਹੀਂ ਛਤਰੀ ਹੈਗੀ ਤੇ ਨਹੀਂ। ਤੇ ਚਾਰ ਸਿਲੰਡਰ ਆ, ਸੱਤ ਸੌ ਪੰਜਾਹ ਦਾ ਸੋਨਾਲੀਕਾ, ਇੰਜਣ ਗੇਅਰ ਦਾ ਓਕੇ ਆ ਤੇ ਇਹ ਕਿਹੜਾ ਸਿਕੰਦਰ ਵੱਜਦਾ ਉਹ ਆ। ਤੇ ਕੋਕਾ ਵੀ ਟਰੈਕਟਰ ਆ, ਫੁੱਲ ਬਣਾਇਆ, ਲਿੰਕਾਂ ਤੋਂ ਰੰਗ ਵੀ ਨਹੀਂ ਲਿਆ ਤੇ ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮੂਹਰਲੇ ਟਾਇਰ ਜਮਾਂ ਨਵੇਂ ਵਰਗੇ ਆ, ਮਗਰਲੇ ਸੱਤਰ ਪਝੱਤਰ ਪੈਸੇ ਟਾਇਰ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ, ਲਾਈਕ, ਸ਼ੇਅਰ, ਕਮੈਂਟ।